ਜਿਹੜਾ ਬੰਦਾ ਮਰ ਗਿਆ, ਤੁਸੀਂ ਮਾਰਤਾ, ਉਹਦੇ ਬੂਥ ਤੇ ਤੁਸੀਂ ਗੋਲੀ, ਬੁੱਥਾਂ ਤੇ ਗੋਲੀ ਚਲਾ ਕੇ ਕੀ ਹੋਣਾ? ਜਿਹੜਾ ਸੀਗਾ ਉਹ ਤਾਂ ਮਰ ਗਿਆ। ਇਹ ਤਾਂ ਇੱਕ ਤਰ੍ਹਾਂ ਦਾ ਇੱਕ ਮੈਸੇਜ ਲੱਗਦਾ ਮੈਨੂੰ ਕਿ ਵੀ ਉਹਦੇ ਬੁੱਤ ਤੇ ਗੋਲੀ ਚਲਾਈ ਤਾਂ ਮਤਲਬ ਉਹਦੇ ਫੈਮਿਲੀ ਨੂੰ ਇਨਡਾਇਰੈਕਟਲੀ ਉਹ ਥ੍ਰੈਟ ਕਰ ਰਹੇ ਨੇ। ਹੁਣ ਗੈਂਗਸਟਰ ਇਸ ਚੀਜ਼ ਨੂੰ ਨਹੀਂ ਯੂਜ਼ ਕਰਦੇ, ਗੈਂਗਸਟਰਾਂ ਦੀ ਥਿਉਰੀ ਅਲੱਗ ਹੈ ਜੀ। ਅੰਡਰਵਰਲਡ ਦਾ ਪੈਟਰਨ ਦੇਖੋ, ਦਾਊਦ ਇਬਰਾਹਿਮ ਦਾ ਟਾਈਮ ਦੇਖੋ, ਛੋਟਾ ਸ਼ਕੀਲ ਦਾ ਟਾਈਮ ਦੇਖੋ, ਇਹ ਹੁਣ ਸਾਰੇ ਉਸ ਪੈਟਰਨ ਤੇ ਕੰਮ ਕਰ ਰਹੇ ਨੇ। ਜੇਲ੍ਹ 'ਚ ਇਹਨਾਂ ਨੂੰ ਸੇਫ ਹੈਵਨ ਫੀਲ ਹੁੰਦਾ ਕਿ ਵੀ ਉੱਥੇ ਕਿਸੇ ਨੇ ਗੋਲੀ ਤਾਂ ਮਾਰਨ ਆਣਾ ਨਹੀਂ, ਉੱਥੋਂ ਹੀ ਆਪ ਦਾ ਨੈਟਵਰਕ ਆਪਰੇਟ ਕਰਦੇ ਨੇ ਵਧੀਆ ਤਰੀਕੇ ਨਾਲ। ਜਿਹੜੇ ਆਪ ਦੇ ਬਿਜ਼ਨਸਮੈਨ, ਵਧੀਆ ਬਿਜ਼ਨਸਮੈਨ ਸੀਗੇ, ਉਹ ਵੀ ਇਨਵੈਸਟਮੈਂਟ ਤੋਂ ਡਰਦੇ ਨੇ ਪੰਜਾਬ 'ਚ। ਕਾਫੀ ਜ਼ਿਆਦਾ ਗੈਂਗਸਟਰ ਇੱਥੇ ਮਾਈਗ੍ਰੇਟ ਹੋ ਚੁੱਕੇ ਨੇ, ਸਪੈਸੀਫਿਕਲੀ ਮੋਹਾਲੀ ਤੇ ਜ਼ੀਰਕਪੁਰ ਤੇ ਖਰੜ।
ਬੀਤੇ ਦਿਨ ਡੇਰਾਬੱਸੀ ਦੇ ਵਿੱਚ ਇੱਕ ਗੈਂਗਸਟਰ ਦਾ ਐਨਕਾਊਂਟਰ ਕੀਤਾ ਜਾਂਦਾ ਔਰ ਦੱਸਿਆ ਜਾਂਦਾ ਹੈ ਕਿ ਇਹ ਗੈਂਗਸਟਰ ਕਈ ਸਟੇਟਾਂ ਦੇ ਵਿੱਚੋਂ ਵਾਂਟਡ ਸੀਗਾ ਔਰ ਇੱਥੇ ਜਾਲੀ ਆਈਡੀ ਬਣਾ ਕੇ ਰਹਿ ਰਿਹਾ ਸੀ। ਸਾਡੇ ਨਾਲ ਐਡਵੋਕੇਟ ਸਾਹਿਬ ਨੇ ਔਰ ਕ੍ਰਾਈਮ 'ਚ ਐਕਸਪਰਟ ਨੇ, ਗੱਲਬਾਤ ਕਰ ਰਹੇ ਨੇ। ਅਰਜੁਨ ਅਰੋੜਾ ਜੀ ਸਾਡੇ ਨਾਲ ਨੇ। ਅਰੋੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਪੂਰੀ ਦੱਸਿਆ ਜਾ ਰਿਹਾ ਕਿ ਰਾਜਸਥਾਨ ਔਰ ਵੱਖ-ਵੱਖ ਸਟੇਟਾਂ ਦੇ ਵਿੱਚੋਂ ਇਹਨਾਂ ਨੇ ਕ੍ਰਾਈਮ ਕੀਤੇ, ਹੱਤਿਆ ਦੇ ਮਾਮਲੇ ਸੀਗੇ, ਜਾਨੋਂ ਮਾਰਨ ਦੀ ਕੋਸ਼ਿਸ਼ ਦੇ ਮਾਮਲੇ ਸੀਗੇ, ਕਹਿ ਰਹੇ ਕਿ ਜੰਮੂ ਕਸ਼ਮੀਰ ਤੱਕ ਇਹਨਾਂ ਦੇ ਉੱਤੇ ਮਾਮਲੇ ਚੱਲ ਰਹੇ ਨੇ। ਫਿਰ ਪੰਜਾਬ 'ਚ ਰਹਿਣਾ, ਬਿਲਕੁਲ ਪੀਜੀ ਦੇ ਵਿੱਚ, ਰੂਮ ਦੇ ਵਿੱਚ ਘੁੰਮਣਾ ਫਿਰਨਾ, ਕੀ ਮਤਲਬ ਕੀ ਲੱਗਦਾ ਕਿ ਆਖਰ ਗੈਂਗਸਟਰ ਹੁਣ ਪੰਜਾਬ 'ਚ ਆ ਕੇ ਸੇਫ ਫੀਲ ਕਰਦੇ ਨੇ?
ਬਿਲਕੁਲ ਜੀ, ਹੁਣ ਅੱਜ ਦਾ ਸਿਨੈਰੀਓ ਤੁਸੀਂ ਜਿਸ ਤਰ੍ਹਾਂ ਦਾ ਦੇਖ ਰਹੇ ਹੋ, ਪੰਜਾਬ ਨੂੰ ਐਜ਼ ਅ ਸੇਫ ਹੈਵਨ ਸਮਝਦੇ ਆ ਗੈਂਗਸਟਰ। ਪਹਿਲਾਂ ਕੀ ਹੁੰਦਾ ਸੀਗਾ, ਕ੍ਰਾਈਮ ਕਰਕੇ ਗੈਂਗਸਟਰ ਯੂਪੀ ਬਿਹਾਰ ਭੱਜਦੇ ਸੀਗੇ, ਬਟ ਹੁਣ ਜਦ ਤੋਂ ਯੂਪੀ ਬਿਹਾਰ ਦੀ ਸਰਕਾਰ ਚੇਂਜ ਹੋਈ ਹੈ, ਉਧਰ ਠੱਲ ਪਾ ਲਈ ਗਈ ਇਹਨਾਂ ਤੇ, ਉੱਥੇ ਐਨਕਾਊਂਟਰ ਹੋ ਰਹੇ ਨੇ ਤੇ ਇਹਨਾਂ ਨੇ ਹੁਣ ਫਿਰ ਹਰਿਆਣਾ ਤੇ ਪਹੁੰਚੇ ਨੇ। ਹੁਣ ਇਹ ਹਰਿਆਣੇ ਤੋਂ ਇੱਥੇ ਪੰਜਾਬ 'ਚ ਆ ਗਏ ਨੇ। ਪੰਜਾਬ 'ਚ ਇਹ ਐਜ਼ ਅ ਸੇਫ ਹੈਵਨ ਸਮਝਦੇ ਹੁਣ ਪੰਜਾਬ ਨੂੰ, ਕ੍ਰਾਈਮ ਕਰਕੇ ਪੰਜਾਬ 'ਚ ਆਉਂਦੇ ਨੇ ਤੇ ਖਾਸ ਕਰ ਮੋਹਾਲੀ, ਜ਼ੀਰਕਪੁਰ, ਡੇਰਾਬੱਸੀ, ਇਹ ਤਿੰਨ ਹੌਟਸਪੌਟ ਨੇ ਅੱਜ ਕੱਲ੍ਹ ਦੇ ਡੇਟ 'ਚ ਗੈਂਗਸਟਰਵਾਦ ਦੇ। ਇੱਥੇ ਤੁਸੀਂ ਸੋਚ ਲਓ ਕਿ ਵੀ ਜਿੰਨੇ ਵੀ, ਕਿਉਂਕਿ ਪੀਜੀ ਇੰਨੇ ਨੇ, ਬੰਦੇ ਇੰਨੇ, ਕਾਫੀ ਜ਼ਿਆਦਾ ਗੈਂਗਸਟਰ ਇੱਥੇ ਮਾਈਗ੍ਰੇਟ ਹੋ ਚੁੱਕੇ ਨੇ, ਜਿਹੜੇ ਸਪੈਸੀਫਿਕਲੀ ਮੋਹਾਲੀ ਤੇ ਜ਼ੀਰਕਪੁਰ ਤੇ ਖਰੜ, ਇਹ ਹੌਟਸਪੌਟ ਹੈ ਹੁਣ ਗੈਂਗਸਟਰਾਂ ਦਾ ਅੱਜ ਕੱਲ੍ਹ ਦੇ ਡੇਟ 'ਚ।
ਇਹ ਲੱਗਦਾ ਕੀ ਹੈ ਕਿ ਆਖਰ ਜਾਲੀ ਆਈਡੀ ਬਣਾਉਣਾ, ਉਸ ਤੋਂ ਬਾਅਦ ਘੁੰਮਣਾ ਫਿਰਨਾ, ਕੋਈ ਪੁਲਿਸ ਦਾ ਡਰ ਨਹੀਂ ਹੈਗਾ ਉਹਨਾਂ ਨੂੰ ਕਿ ਆਖਰ ਕਿ ਅਸੀਂ ਬਾਕੀ ਸਟੇਟਾਂ ਦੇ ਵਿੱਚੋਂ ਤਾਂ ਵਾਂਟਡ ਹੈਗੇ ਹਾਂ ਔਰ ਪੰਜਾਬ ਦੇ ਵਿੱਚ ਵੀ ਅਗਰ ਸਾਡੇ ਮਸਲੇ ਚੱਲਦੇ ਔਰ ਅਸੀਂ ਇੱਧਰ ਰਹਿ ਰਹੇ ਹਾਂ। ਕਾਫੀ ਮੋਹਾਲੀ ਨੂੰ ਕਿਹਾ ਜਾਂਦਾ ਕਿ ਕਾਫੀ ਮੋਹਾਲੀ ਦੀ ਪੁਲਿਸ ਵੀ ਹਾਈ ਟੈਕ ਆ, ਹੁਣ ਕੈਮਰੇਜ਼ ਵਗੈਰਾ ਵੀ ਲੱਗ ਚੁੱਕੇ ਨੇ ਔਰ ਨਾਕੇ ਵੀ ਲੱਗਦੇ ਨੇ, ਫਿਰ ਵੀ ਲੱਗਦਾ ਕਿ ਉਹਨਾਂ ਨੂੰ ਡਰ ਨਹੀਂ ਹੈ?
ਬਾਈ ਜੀ, ਜਿਹੜੇ ਗੈਂਗਸਟਰ ਹੁੰਦੇ ਆ ਨਾ, ਇਹ ਇਹਨਾਂ ਨੂੰ ਹਰ ਇੱਕ ਚੀਜ਼ ਦੀ ਅਵੇਅਰਨੈਸ ਹੁੰਦੀ ਹੈ। ਰਹੀ ਕੈਮਰਿਆਂ ਦੀ ਗੱਲ, ਤੇ ਮੋਹਾਲੀ ਪੁਲਿਸ ਹਾਂ ਸਾਡੀ ਬੜੀ ਹਾਈਟੈਕ ਹੈਗੀ ਹੈ, ਪਰ ਇਹ ਗੈਂਗਸਟਰ ਨਾਕਿਆਂ 'ਚ ਨਹੀਂ ਫੜੇ ਜਾਂਦੇ, ਨਾ ਕੈਮਰੇ 'ਚ ਆਉਂਦੇ ਨੇ। ਇਹ ਤਾਂ ਏਜੰਸੀਆਂ ਦੇ ਕੰਮ ਹੁੰਦੇ ਆ ਇਹਨਾਂ ਨੂੰ ਟਰੇਸ ਕਰਨਾ। ਹੁਣ ਨਾਰਮਲ ਨਾਕੇ ਤਾਂ ਇਹ ਆਮ ਬੰਦਿਆਂ ਵਾਸਤੇ ਹੁੰਦੇ ਨੇ, ਗੈਂਗਸਟਰ ਥੋੜ੍ਹੀ ਨਾਕੇ ਤੋਂ ਜਾਊਗਾ, ਉਹਨੂੰ ਤਾਂ ਪਤਾ ਕਿ ਵੀ ਇੱਥੇ ਨਾਕਾ ਲੱਗਣਾ ਜਾਂ ਜਿੱਥੇ ਕੈਮਰਾ ਹੈ। ਗੈਂਗਸਟਰ ਇਸ ਚੀਜ਼ ਨੂੰ ਨਹੀਂ ਯੂਜ਼ ਕਰਦੇ, ਗੈਂਗਸਟਰਾਂ ਦੀ ਥਿਉਰੀ ਅਲੱਗ ਹੈ ਜੀ। ਉਹਨਾਂ ਨੂੰ ਪਤਾ ਕਿ ਉਹਨਾਂ ਨੇ ਕਿਸ ਤਰ੍ਹਾਂ ਵਰਕ ਕਰਨਾ, ਆਪਣਾ ਆਪ ਦਾ ਪੈਟਰਨ ਹੁੰਦਾ ਉਹਨਾਂ ਦਾ।
ਰਹੀ ਥਾਣੇ ਦੀ ਪੁਲਿਸ, ਉਹ ਨਹੀਂ ਠੱਲ ਪਾਉਂਦੀ ਜੀ। ਇਹ ਸਾਡੀਆਂ ਏਜੰਸੀਆਂ, ਸੀਆਈਏ ਸਟਾਫ, ਕ੍ਰਾਈਮ ਬ੍ਰਾਂਚ, ਇਹਨਾਂ ਦਾ ਕੰਮ ਹੁੰਦਾ ਇਹਨਾਂ ਨੂੰ ਠੱਲ ਪਾਉਣ ਦਾ। ਤੇ ਰਹੀ ਕਿ ਵੀ ਹੁਣ ਨਕਲੀ ਜਾਲੀ ਆਧਾਰ ਕਾਰਡ ਬਣਾ ਲੈਂਦੇ ਨੇ, ਬਹੁਤ ਕੁਝ ਚੱਲਦਾ ਹੈ ਜੀ। ਹੁਣ ਸਕੈਨ ਕਰੋ, ਆਧਾਰ ਕਾਰਡ you ਬਣ ਜਾਂਦਾ। ਹੁਣ ਕਿਸੇ ਨੂੰ ਅਸੀਂ ਆਧਾਰ ਕਾਰਡ ਦਿੰਦੇ ਵੀ ਆ, ਉਹ 'ਚ ਉਹਨੇ ਕਿਹੜਾ ਵੈਰੀਫਾਈ ਕਰਨਾ? ਔਥੈਂਟੀਕੇਸ਼ਨ ਥੋੜ੍ਹੀ ਚੈੱਕ ਕਰਦਾ ਕੋਈ ਬੰਦਾ, ਹੈ ਨਾ? ਉਹ ਤਾਂ ਦੇਖਦਾ, ਅੱਛਾ ਬੰਦੇ ਦੀ ਫੋਟੋ ਹੈਗੀ ਆ, ਨਾ ਹੈ, ਉਹ ਆਧਾਰ ਕਾਰਡ ਚੱਲ ਜਾਂਦਾ।
ਜਿਹੜਾ ਡੇਰਾਬੱਸੀ ਐਨਕਾਊਂਟਰ ਹੋਇਆ ਹੈ, ਇਸ ਨੂੰ ਲੈ ਕੇ ਕੀ ਸੋਚਦੇ ਹੋ ਕਿ ਆਖਰ ਇਸ ਕਾਰਵਾਈ ਨੂੰ ਕਿਸ ਤਰ੍ਹਾਂ ਦੇ?
ਦੇਖੋ ਜੀ, ਇਹ ਹੁਣ ਮੈਂ ਜਿੱਦਾਂ ਹੁਣ ਮੈਂ ਪਿੱਛੇ ਗੱਲ ਕਹਿ ਰਿਹਾ ਤੁਹਾਨੂੰ ਕਿ ਵੀ ਇਹ ਏਜੰਸੀਆਂ ਦਾ ਕੰਮ ਹੈ, ਤੇ ਹੁਣ ਡੇਰਾ ਬੱਸੀ ਜਿਹੜਾ ਐਨਕਾਊਂਟਰ ਹੋਇਆ, ਏਜੰਸੀਆਂ ਦੀ ਇਨਪੁਟ ਸੀਗੀ, ਵਧੀਆ ਕੰਮ ਕੀਤਾ ਕਿ ਵੀ ਇਹਨਾਂ ਨੇ ਸੁਮਿਤ ਬਿਸ਼ਨੋਈ ਨਾਂ ਹੈ ਬੰਦੇ ਦਾ, ਜਿਹਨੂੰ ਉਹਨਾਂ ਨੇ ਫੜਿਆ। ਤੇ ਏਜੰਸੀਆਂ ਦਾ ਕੰਮ ਹੈਗਾ, ਵਧੀਆ ਕੰਮ ਕੀਤਾ ਪੰਜਾਬ ਪੁਲਿਸ ਦੀ ਏਜੰਸੀਆਂ ਨੇ ਕਿ ਜਿਨ੍ਹਾਂ ਨੇ ਠੱਲ ਪਾਇਆ ਤੇ ਮੌਕੇ ਤੇ ਉਹਨੂੰ ਟਰੇਸ ਕੀਤਾ। ਕਿਆ ਪਤਾ ਕਿਹੜੀ ਵਾਰਦਾਤ ਕਰਨ ਵਾਲਾ ਸੀਗਾ ਉਹ, ਬਚਾਅ ਹੋ ਗਿਆ। ਰੰਗਦਾਰੀ ਮੰਗਦੇ ਆ। ਹੁਣ ਮੈਂ ਇਹਦੀ ਹਿਸਟਰੀ ਦੇਖ ਰਿਹਾ ਸੀਗਾ ਗੈਂਗਸਟਰ ਦੀ, ਸੁਮਿਤ ਦੀ। ਇਹ ਕਹਿੰਦੇ ਰੰਗਦਾਰੀ, ਮਰਡਰ ਕੇਸ, ਫਰੋਤੀਆਂ, ਬਹੁਤ ਪਰਚੇ ਚੱਲਦੇ ਪਏ ਆ ਇਸ ਤੇ। ਵਧੀਆ ਹੋ ਗਿਆ ਕਿ ਇੱਥੇ ਪੰਜਾਬ 'ਚ ਹੁਣ ਕੋਈ ਨਿਆ ਕਾਂਡ ਹੋਣੇ ਵਾਲਾ ਸੀਗਾ ਤੇ ਬਚਾਅ ਹੋ ਗਿਆ। ਪੰਜਾਬ ਪੁਲਿਸ ਨੇ ਵਧੀਆ ਕੰਮ ਕੀਤਾ।
ਕਹਿ ਰਹੇ ਕਿ ਫਾਇਰਿੰਗ ਵੀ ਹੋਈ ਸੀਗੀ।
ਫਾਇਰਿੰਗ ਵੀ ਹੋਈ ਹੈ। ਉਹਨੇ ਆਪ ਦੇ ਬਚਾਅ ਵਾਸਤੇ ਪਹਿਲਾਂ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ, ਫਿਰ ਪੁਲਿਸ ਪਾਰਟੀ ਨੇ ਹੁਣ ਆਪ ਦੇ ਬਚਾਅ ਵਾਸਤੇ ਉਹਦੇ ਪੈਰ 'ਚ ਫਾਇਰ ਮਾਰੇ ਤੇ ਉਹਨੂੰ ਫਿਰ ਠੱਲ ਪਾਈ, ਉਹਨੂੰ ਫੜ ਲਿਆ।
ਪੰਜਾਬ ਦੇ ਵਿੱਚ ਸ਼ਰੇਆਮ ਗੈਂਗਸਟਰ ਜਿਹੜੇ ਨੇ ਫੋਨ ਕਰਕੇ ਧਮਕੀਆਂ ਦਿੰਦੇ ਨੇ ਔਰ ਕਰੋੜਾਂ ਰੁਪਈਆ ਮੰਗਦੇ ਨੇ। ਅਗਰ ਕੋਈ ਬੰਦਾ ਪੈਸੇ ਨਹੀਂ ਦਿੰਦਾ ਤਾਂ ਉਹਨਾਂ ਦੇ ਘਰ ਤੱਕ ਫਾਇਰਿੰਗ ਹੋ ਜਾਂਦੀ ਹੈ। ਪਹਿਲੇ ਤਾਂ ਛੋਟੇ ਬਿਜ਼ਨਸਮੈਨ ਸੀਗੇ, ਫਿਰ ਵੱਡੇ ਬਿਜ਼ਨਸਮੈਨ ਸੀਗੇ, ਹੁਣ ਤਾਂ ਇਹ ਕਹਿ ਰਹੇ ਕਿ ਪੋਲੀਟੀਕਲ ਲੀਡਰਸ ਜਿਹੜੇ ਨੇ ਉਹਨਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ।
ਸਰ, ਗੱਲ ਇੱਦਾਂ ਦੀ ਹੈ, ਇਹ ਜਿਹੜੇ ਵੀ ਹੁਣ ਗੈਂਗਸਟਰ ਨੇ ਨਾ, ਇਹ ਅੰਡਰਵਰਲਡ ਦੀ ਪੈਟਰਨ ਤੇ ਕੰਮ ਕਰ ਰਹੇ ਨੇ। ਜਿਹੜਾ ਮੇਰਾ ਐਕਸਪੀਰੀਅੰਸ, ਮੇਰੀ ਪੜ੍ਹਾਈ ਕਹਿੰਦੀ ਆ, ਜੇ ਤੁਸੀਂ ਬੰਬੇ ਦਾ ਅੰਡਰਵਰਲਡ ਦਾ ਪੈਟਰਨ ਦੇਖੋ, ਦਾਊਦ ਇਬਰਾਹਿਮ ਦਾ ਟਾਈਮ ਦੇਖੋ, ਛੋਟਾ ਸ਼ਕੀਲ ਦਾ ਟਾਈਮ ਦੇਖੋ, ਇਹ ਹੁਣ ਸਾਰੇ ਉਸ ਪੈਟਰਨ ਤੇ ਕੰਮ ਕਰ ਰਹੇ ਨੇ। ਹਾਲਾਂਕਿ ਦਾਊਦ ਇਬਰਾਹਿਮ, ਛੋਟਾ ਸ਼ਕੀਲ ਜੇਲ੍ਹ ਨਹੀਂ ਗਏ, ਉਹ ਬਾਹਰ ਰਹਿ ਕੇ ਐਜ਼ ਅ ਬਿਜ਼ਨਸਮੈਨ ਕੰਮ ਕਰਦੇ ਸੀਗੇ। ਇਹ ਆਪਣਾ ਜੇਲ੍ਹ ਤੋਂ ਹੀ ਸਰਕਲ ਚਲਾ ਰਹੇ ਨੇ, ਬਟ ਇਹ ਪੈਟਰਨ ਫੋਲੋ ਬਿਲਕੁਲ ਅੰਡਰਵਰਲਡ ਦਾ ਕਰ ਰਹੇ ਨੇ, ਜਿਹੜਾ ਬੰਬੇ 'ਚ 1990 ਦੇ ਦੌਰਾਨ ਚੱਲਦਾ ਸੀਗਾ। ਟੋਟਲੀ ਉਹੀ ਪੈਟਰਨ ਤੇ ਵਰਕ ਕਰ ਰਹੇ ਨੇ ਹੁਣ ਅੱਜ ਕੱਲ੍ਹ ਦੇ ਗੈਂਗਸਟਰ।
ਪਰ ਇਹਨਾਂ ਦੇ ਠੱਲ ਕਿਉਂ ਨਹੀਂ ਪਾਈ ਜਾ ਰਹੀ? ਕਹਿ ਰਹੇ ਕਿ ਜੇਲ੍ਹਾਂ ਨੂੰ ਸੇਫ ਸਮਝਦੇ ਨੇ, ਫੋਨ ਉਹਨਾਂ ਕੋਲ ਹੈਗੇ, ਜੇਲ੍ਹਾਂ ਤੋਂ ਫੋਨ ਕਰਕੇ ਧਮਕੀਆਂ ਦਿੰਦੇ ਨੇ ਔਰ ਪੈਸੇ ਮੰਗਦੇ ਨੇ। ਉਸ ਤੋਂ ਬਾਅਦ ਅਗਰ ਕਹਿ ਰਹੇ ਕਿ ਕੋਈ ਪੈਸੇ ਨਹੀਂ ਦਿੰਦਾ ਤਾਂ ਫਿਰ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋ ਜਾਂਦੀ ਹੈ। ਤਾਂ ਕੀ ਲੱਗਦਾ ਕਿ ਆਖਰ ਜੇਲ੍ਹਾਂ 'ਚ ਬਹਿ ਕੇ ਉਹ ਸੇਫ ਫੀਲ ਕਰਦੇ ਨੇ ਕਿ ਉੱਧਰ ਸੇਫ ਨੇ ਉਹ ਤੇ ਆਸਾਨੀ ਦੇ ਨਾਲ ਬਿਜ਼ਨਸ ਚਲਾ ਸਕਦੇ ਆਪਣਾ?
ਬਿਲਕੁਲ ਜੀ, ਗੱਲ ਇੱਦਾਂ ਦੀ ਹੈ, ਗੈਂਗਸਟਰ ਜਿਹੜਾ ਬਾਹਰ ਹੁੰਦਾ, ਉਹਨੂੰ ਪੁਲਿਸ ਤੋਂ ਵੀ ਟੈਨਸ਼ਨ ਹੈਗੀ ਹੈ ਤੇ ਉਹਨੂੰ ਆਪਦੀ ਆਪੋਜ਼ਿਟ ਪਾਰਟੀ ਤੋਂ ਵੀ ਟੈਨਸ਼ਨ ਹੈਗੀ, ਜਿਹੜੀ ਰਾਈਵਲ ਗੈਂਗ ਹੁੰਦੀ ਹੈ ਨਾ। ਤੇ ਜੇਲ੍ਹ 'ਚ ਇਹਨਾਂ ਨੂੰ ਸੇਫ ਹੈਵਨ ਫੀਲ ਹੁੰਦਾ ਕਿ ਵੀ ਉੱਥੇ ਕਿਸੇ ਨੇ ਗੋਲੀ ਤਾਂ ਮਾਰਨ ਆਉਣਾ ਨਹੀਂ, ਉੱਥੋਂ ਹੀ ਆਪਦਾ ਨੈਟਵਰਕ ਆਪਰੇਟ ਕਰਦੇ ਨੇ ਵਧੀਆ ਤਰੀਕੇ ਨਾਲ। ਹੁਣ ਇੱਥੇ ਮੈਂ ਵੀ ਕਦੇ ਕਦੇ ਸੋਚਦਾ, ਜੇ ਸਾਡੀ ਜੇਲ੍ਹ ਪ੍ਰਸ਼ਾਸਨ ਜੇ ਵਧੀਆ ਕੰਮ ਕਰਦੀ ਆ ਤਾਂ ਫਿਰ ਉੱਥੋਂ ਗੈਂਗਸਟਰ ਕਿੱਦਾਂ ਆਪਰੇਟ ਕਰ ਰਿਹਾ? ਕਹੀਂ ਨਾ ਕਹੀਂ ਤਾਂ ਕੋਈ ਲੂਪ ਹੋਲ ਹੈਗਾ ਨਾ।
ਉਹ ਇਹ ਹੁਣ ਜੇਲ੍ਹ ਅਥਾਰਟੀ ਦੇਖੇ ਜਾਂ ਸਾਡੇ ਪੰਜਾਬ ਦੇ ਜੇਲ੍ਹ ਮੰਤਰੀ ਸਾਹਿਬ ਦੇਖੇ ਜਾਂ ਸਾਡੇ ਸੀਐਮ ਸਾਹਿਬ ਦੇਖੇ ਭਗਵੰਤ ਮਾਨ ਜੀ, ਕਿ ਵੀ ਇਹ ਕਿੱਥੇ ਇਹ ਗੁੰਜਾਇਸ਼ ਰਹਿ ਰਹੀ ਹੈ ਕਿ ਵੀ ਗੈਂਗਸਟਰ ਪੰਜਾਬ ਦੀ ਜੇਲ੍ਹਾਂ ਤੋਂ ਕਿਸ ਤਰ੍ਹਾਂ ਆਪਰੇਟ ਕਰ ਰਹੇ ਨੇ।
ਕਹਿੰਦੇ ਕਿ ਅੱਜ ਕੱਲ੍ਹ ਵੱਡੇ ਬਿਜ਼ਨਸਮੈਨ ਜਿਹੜੇ ਨੇ, ਇਨਵੈਸਟਰਸ ਨੇ, ਜਾਂ ਫਿਰ ਦੂਜੀ ਸਟੇਟਾਂ ਤੋਂ ਲਾ ਲਓ ਜਾਂ ਆਊਟ ਆਫ ਇੰਡੀਆ ਤੋਂ, ਪੰਜਾਬ 'ਚ ਆਉਣ ਨੂੰ ਡਰਦੇ ਨੇ ਕਿ ਅਸੀਂ ਇਨਵੈਸਟ ਨਹੀਂ ਕਰਨਾ। NRIs ਡਰਦੇ ਆ ਕਿ ਅਸੀਂ ਪ੍ਰੋਪਰਟੀਜ਼ ਲਵਾਂਗੇ, ਪਿੱਛੇ ਕਬਜ਼ਾ ਨਾ ਹੋ ਜਾਵੇ ਜਾਂ ਕੋਈ ਧਮਕੀ ਨਾ ਆ ਜਾਵੇ। ਵੱਡੇ ਸਿੰਗਰਸ ਜਿਹੜੇ ਨੇ, ਸੈਲੀਬ੍ਰਿਟੀਜ਼ ਪੰਜਾਬ 'ਚ ਆਉਣ ਤੋਂ ਡਰਦੇ ਨੇ, ਕਹਿ ਰਹੇ ਕਿ ਪਹਿਲੇ ਹੀ ਕਿਤੇ ਨਾ ਕਿਤੇ ਥ੍ਰੈਟ ਕਾਲਸ ਆਉਣੀਆਂ ਸ਼ੁਰੂ ਹੋ ਜਾਂਦੀਆਂ, ਕਰੋੜ ਰੁਪਏ ਮੰਗਣਾ ਸ਼ੁਰੂ ਕਰ ਦਿੰਦੇ ਆ।
ਬਿਲਕੁਲ ਜੀ, ਸਹੀ ਗੱਲ ਹੈ। ਹੁਣ ਤੁਸੀਂ ਪਿੱਛੇ ਹੁਣ ਪਿਛਲੇ 3-4 ਸਾਲ 'ਚ ਦੇਖੋ, 5 ਸਾਲ 'ਚ ਪੰਜਾਬ 'ਚ ਇਨਵੈਸਟਮੈਂਟ ਵੀ ਘੱਟ ਹੁੰਦੀ ਜਾ ਰਹੀ ਹੈ। ਜਿਹੜੇ ਆਪ ਦੇ ਬਿਜ਼ਨਸਮੈਨ, ਵਧੀਆ ਬਿਜ਼ਨਸਮੈਨ ਸੀਗੇ, ਉਹ ਵੀ ਇਨਵੈਸਟਮੈਂਟ ਤੋਂ ਡਰਦੇ ਨੇ ਪੰਜਾਬ 'ਚ, ਕਿਉਂਕਿ ਉਹਨਾਂ ਨੂੰ ਪਤਾ ਸਾਡੇ ਕੋਲ ਪੈਸਾ ਹੈ, ਅਸੀਂ ਪੰਜਾਬ ਨੂੰ ਫਲਰਿਸ਼ ਕਰਨ ਵਾਸਤੇ ਇੱਥੇ ਆਵਾਂਗੇ ਤੇ ਇਹ ਗੈਂਗਸਟਰਵਾਦ ਤੋਂ ਡਰ ਕੇ ਤੇ ਅਸੀਂ ਕੋਈ ਹੋਰ ਸਟੇਟ 'ਚ ਪੈਸੇ ਇਨਵੈਸਟ ਕਰੂੰਗੇ। ਕਾਹਨੂੰ ਅਸੀਂ ਪੰਜਾਬ 'ਚ ਆਈਏ ਤੇ ਅਸੀਂ ਪੰਜਾਬ 'ਚ ਆ ਕੇ ਇਨਵੈਸਟਮੈਂਟ ਵੀ ਕਰੀਏ, ਰੰਗਦਾਰੀ ਵੀ ਦਈਏ ਤੇ ਗੋਲੀ ਵੀ ਖਾਈਏ। ਤੇ ਕੌਣ ਆਮ ਬੰਦਾ ਚਾਹੂਗਾ ਕਿ ਜੀ ਮੈਂ ਆਪਣੀ ਜਾਨ ਤੋਂ ਹੱਥ ਧੋਣ ਵਾਸਤੇ, ਹੈ ਨਾ ਜੀ? ਗੱਲ ਇਹ ਆ। ਤੇ ਬਾਕੀ ਮਿਹਨਤ ਦਾ ਪੈਸਾ ਹੈ ਜੀ, ਬਿਜ਼ਨਸਮੈਨ ਕਿਹੜਾ ਕੋਈ ਕ੍ਰਾਈਮ ਕਰਕੇ ਪੈਸਾ ਕਮਾਉਂਦਾ।
ਪਰ ਲੱਗਦਾ ਨਹੀਂ ਕਿ ਪੰਜਾਬ ਨੂੰ ਕਿਹਦੀ ਨਜ਼ਰ ਲੱਗ ਗਈ? ਜਾਂ ਤਾਂ ਨੌਜਵਾਨ ਨੇ ਜਾਂ ਤਾਂ ਚਿੱਟੇ ਨੇ ਖਾ ਲਏ, ਨਸ਼ਿਆਂ ਨੇ ਖਾ ਲਏ, ਜਾਂ ਫਿਰ ਗੈਂਗਸਟਰਵਾਦ ਦਾ ਸ਼ਿਕਾਰ ਹੋ ਗਏ, ਜਾਂ ਫਿਰ ਜਿਹੜਾ ਕੁਛ ਆਪਣੀ ਮਿਹਨਤ ਸਦਕਾ ਤਰੱਕੀ ਕਰਦਾ ਉਸ ਨੂੰ ਜਾਨੋਂ ਮਾਰ ਦਿੰਦੇ ਆ ਸ਼ਰੀਕ।
ਬਿਲਕੁਲ ਜੀ, ਪੰਜਾਬ ਨੂੰ ਨਜ਼ਰ ਵੀ ਲੱਗੀ ਹੈ। ਮੈਂ ਕਹਿਣ ਦਾ ਪਤਾ ਕੀ ਗੱਲ ਹੈ ਬਾਈ ਜੀ, ਭਾਵ ਮੇਰਾ ਇਹ ਹੈ, ਜਿਹੜਾ ਸਾਡਾ ਯੂਥ ਹੈ ਨਾ, ਇਹਨੂੰ ਆਪਦੀ ਆਈਡੀਓਲੋਜੀ ਚੇਂਜ ਕਰਨੀ ਪੈਣੀ ਹੈ। ਇਹ ਅੱਜ ਕੱਲ੍ਹ ਦਾ ਜਿਹੜਾ ਸਾਡਾ ਯੂਥ ਹੈ, ਇਹ ਗੈਂਗਸਟਰ ਦੇ ਗਾਣੇ ਸੁਣ ਕੇ ਤੇ ਇਹ ਬਦਮਾਸ਼ੀਆਂ ਵਾਲੇ ਗੀਤ ਦੇਖ ਕੇ, ਇਹ ਹਰਿਆਣਾ ਦੇ ਪੰਜਾਬ ਗਾਣੇ ਸੁਣ ਕੇ ਇਹਨਾਂ ਦੇ ਆਪ ਦੀ ਆਈਡੀਓਲੋਜੀ ਬਣਾ ਲਈ ਹੈ ਕਿ ਇਸ 'ਚ ਢੋਰ ਹੈ ਸਾਡਾ। ਇਸ 'ਚ ਕੋਈ ਢੋਰ ਨਹੀਂ ਹੈ ਜੀ, ਇਸ 'ਚ ਜਾਂ ਤਾਂ ਗੋਲੀ ਹੈ ਜਾਂ ਤਾਂ ਜੇਲ੍ਹ ਹੈ। ਠੀਕ ਹੈ ਜੀ, ਗਲਤ ਕੰਮ ਤਾਂ ਗਲਤੀ ਹੁੰਦਾ ਹੈ ਨਾ। ਤੁਸੀਂ ਆਪ ਦੀ ਜਵਾਨੀ ਵਧੀਆ ਥਾਂ 'ਤੇ ਲਾਓ ਯਾਰ, ਤੁਸੀਂ ਪੰਜਾਬ ਵਾਸਤੇ ਕੁਝ ਕਰੋ। ਜੇ ਤੁਹਾਡੇ ਖੂਨ 'ਚ ਇੰਨਾ ਉਬਾਲ ਹੈ ਕਿ ਅਸੀਂ ਲੜਨਾ ਹੈ, ਅਸੀਂ ਗੋਲੀਆਂ ਚਲਾਉਣੀਆਂ, ਆਰਮੀ 'ਚ ਭਰਤੀ ਹੋ, ਪੁਲਿਸ 'ਚ ਭਰਤੀ ਹੋ, ਦੇਸ਼ ਦਾ ਨਾਂ ਵੀ ਵਧੇ, ਤੁਹਾਡੇ ਮੈਡਲ ਵੀ ਲੱਗੇ ਤੇ ਵਾਹ ਵਾਹ ਵੀ ਹੋਵੇ।
ਥੋੜ੍ਹੇ ਦਿਨ ਪਹਿਲਾਂ ਸਿੱਧੂ ਮੂਸੇਵਾਲੇ ਦੇ ਬੁੱਤ 'ਤੇ, ਯਾਦਗਾਰ 'ਤੇ ਗੋਲੀਆਂ ਚਲਾਈਆਂ ਗਈਆਂ। ਮਾਤਾ ਚਰਨ ਕੌਰ ਨੇ ਇੱਕ ਪੋਸਟ ਵੀ ਸਾਂਝੀ ਕੀਤੀ, ਉਹ ਕਹਿ ਰਹੇ ਕਿ ਹੁਣ ਤਾਂ ਇਸ ਦੁਨੀਆ ਦੇ ਵਿੱਚ ਨਹੀਂ ਹੈਗਾ, ਪਰ ਤੁਸੀਂ ਹੁਣ ਵੀ ਉਹਦੇ ਬੁੱਤ 'ਤੇ ਗੋਲੀਆਂ ਚਲਾ ਰਹੇ ਹੋ। ਕਹਿ ਰਹੇ ਕਿ ਉਹ ਜਿਹੜੇ ਵੀ ਉਹਨੂੰ ਚਾਹੁਣ ਵਾਲੇ ਸੀਗੇ, ਉਹਨਾਂ ਦਾ ਪਿਆਰ ਸੀਗਾ।
ਬਿਲਕੁਲ ਜੀ, ਬੜੀ ਸ਼ਰਮਨਾਕ ਗੱਲ ਹੈ ਜੀ। ਜਿਹੜਾ ਬੰਦਾ ਮਰ ਗਿਆ, ਤੁਸੀਂ ਮਾਰਤਾ, ਉਹਦੇ ਬੂਥ ਤੇ ਤੁਸੀਂ ਗੋਲੀ, ਬੂਥਾਂ ਤੇ ਗੋਲੀ ਚਲਾ ਕੇ ਕੀ ਹੋਣਾ? ਜਿਹੜਾ ਸੀਗਾ ਉਹ ਤਾਂ ਮਰ ਗਿਆ। ਤੁਸੀਂ ਕੀ ਸ਼ੋਅ, ਇੰਨਾ ਡੈਸਪਰੇਟ ਕਿਸ ਚੀਜ਼ ਦੇ ਨੇ ਇਹ? ਕੀ ਸ਼ੋਅ ਕਰਨਾ ਚਾਹੁੰਦੇ ਨੇ? ਮੈਨੂੰ ਲੱਗਦਾ ਹੈ ਕਿ ਹੁਣ ਇਸ ਐਕਸ਼ਨ ਦੇ ਥਰੂ ਇਹਦੇ ਫੈਮਿਲੀ ਨੂੰ ਥ੍ਰੈਟ ਕਰ ਰਹੇ ਨੇ ਕਿ ਉਹਦੇ ਫਾਦਰ ਸਾਹਿਬ ਇਲੈਕਸ਼ਨ 'ਚ ਖੜਨਾ ਚਾਹੁੰਦੇ ਨੇ ਕਿ ਵੀ ਹੁਣ ਤੁਹਾਨੂੰ ਵੀ ਗੋਲੀ ਮਾਰਨੀ ਹੈ ਅਸੀਂ। ਇਹ ਤਾਂ ਇੱਕ ਤਰ੍ਹਾਂ ਦਾ ਇੱਕ ਮੈਸੇਜ ਲੱਗਦਾ ਮੈਨੂੰ ਕਿ ਵੀ ਉਹਦੇ ਬੁੱਤ ਤੇ ਗੋਲੀ ਚਲਾਈ ਤਾਂ ਮਤਲਬ ਇਹਦੇ ਫੈਮਿਲੀ ਨੂੰ ਇਨਡਾਇਰੈਕਟਲੀ ਉਹ ਥ੍ਰੈਟ ਕਰ ਰਹੇ ਨੇ ਹੁਣ। ਤਾਂ ਇਹ ਤਾਂ ਬੜੀ ਗਲਤ ਗੱਲ ਹੈ ਜੀ, ਮਾੜੀ ਗੱਲ ਹੈ। ਮੈਂ ਆਪਣੀ ਪੰਜਾਬ ਦੇ ਜਿੰਨਾ ਵੀ ਯੂਥ ਹੈ, ਮੈਂ ਕਹਿੰਦਾ ਭਰਾਵੋ ਵਧੀਆ ਕੰਮ ਕਰੋ ਯਾਰ, ਆਪਣਾ ਪੜ੍ਹੋ ਲਿਖੋ, ਸਪੋਰਟਸ 'ਚ ਜਾਓ, ਆਪਣਾ ਭਰਤੀ ਹੋ। ਕਾਹਨੂੰ ਤੁਸੀਂ ਆਪਣੀ ਜਵਾਨੀ ਗਾਲ ਰਹੇ ਹੋ ਯਾਰ? ਕਿਉਂ ਖਰਾਬ ਕਰ ਰਹੇ ਹੋ ਆਪਦਾ ਸਿਸਟਮ?
ਬੀਤੇ ਦਿਨ ਕੇਸ ਸਾਹਮਣੇ ਆਇਆ, ਕਹਿ ਰਹੇ ਕਿ ਪੰਜਾਬੀ ਸੀਗਾ, ਟ੍ਰੇਡਿੰਗ ਕਰਦਾ ਸੀ। ਕਹਿ ਰਹੇ ਕਿ ਪਹਿਲੇ ਉਸਨੂੰ ਰੋਡ ਉਹਦੇ ਸਿਰ ਦੇ ਉੱਤੇ ਮਾਰੀਆਂ ਗਈਆਂ, ਉਸ ਤੋਂ ਬਾਅਦ ਗੱਡੀ ਤੱਕ ਸਾੜ ਦਿੱਤੀ ਗਈ ਔਰ ਇੱਕ ਤਸਵੀਰ ਸਾਂਝੀ ਹੋਈ ਹੈ ਸੋਸ਼ਲ ਮੀਡੀਆ ਤੇ, ਜਿਹਦੇ ਵਿੱਚ ਉਹ ਆਪਣੇ ਹੱਥ ਦੇ ਵਿੱਚ ਉਹਦੇ ਟਵਿੰਸ ਬੱਚੇ ਸੀਗੇ, ਕਹਿ ਰਹੇ ਕਿ ਛੋਟੇ ਛੋਟੇ ਜਵਾਕ ਸੀਗੇ ਔਰ ਕਹਿ ਰਹੇ ਕਿ ਅੱਜ ਕੱਲ੍ਹ ਲੋਕਾਂ ਤੋਂ ਤਰੱਕੀ ਵੀ ਨਹੀਂ ਦੇਖੀ ਜਾਂਦੀ।
ਬਿਲਕੁਲ ਸਰ, ਬੜੀ ਦਿਲ ਖਰਾਬ ਹੋਣ ਵਾਲੀ ਗੱਲ ਹੈ ਕਿ ਵੀ ਇੱਕ ਨੌਜਵਾਨ ਮੁੰਡਾ ਜਿਹੜਾ ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ ਪੰਜਾਬੀ ਟ੍ਰੇਡਰ ਨਾਂ ਤੋਂ ਮਸ਼ਹੂਰ ਸੀਗਾ ਤੇ ਆਪ ਦੇ ਜਿਹੜਾ ਯੰਗਸਟਰ ਨੇ ਸਾਡੇ, ਉਹਨਾਂ ਨੂੰ ਟ੍ਰੇਡਿੰਗ ਸਿਖਾ ਰਿਹਾ ਸੀਗਾ ਕਿ ਵੀ ਤੁਸੀਂ ਵੀ ਵਧੀਆ ਤਰੀਕੇ ਨਾਲ ਪੈਸੇ ਕਮਾਓ, ਹੈ ਨਾ? ਤੇ ਇੱਕ ਗਾੜੀ ਖੜਨ ਕਰਨ ਵਾਸਤੇ ਬੰਦੇ ਨੇ ਮਾਰਤਾ ਉਹਨੂੰ, ਜਾਂ ਜੈਲਸ ਸੀਗੀ ਕਿ ਵੀ ਅਸੀਂ ਤਰੱਕੀ ਨਹੀਂ ਕਰ ਸਕੇ, ਇਹ ਇੰਨੀ ਛੇਤੀ ਤਰੱਕੀ ਕਰ ਗਿਆ। ਜੈਲਸ ਸੀਗੀ ਮੇਰੇ ਹਿਸਾਬ ਨਾਲ ਤਾਂ। ਤੇ ਇੱਕ ਗੱਡੀ ਖੜਨ ਕਰਨ ਵਾਸਤੇ ਕਿ ਵੀ ਪਾਰਕਿੰਗ ਪਿੱਛੇ ਬੰਦਾ ਮਾਰਨਾ ਕੋਈ ਲੌਜੀਕਲੀ ਗੱਲ ਤਾਂ ਹੈ ਨਹੀਂ, ਠੀਕ ਹੈ ਜੀ। ਬਾਕੀ ਸਾਡੇ ਯੂਥ ਦੀ ਆਈਡੀਓਲੋਜੀ ਖਰਾਬ ਹੋਈ ਜਾ ਰਹੀ ਹੈ ਦਿਨ ਬਰ ਦਿਨ। ਪੰਜਾਬ ਦੇ ਮੁੰਡਿਆਂ ਦੀ ਆਈਡੀਓਲੋਜੀ ਬਿਲਕੁਲ ਖਰਾਬ ਹੋ ਰਹੀ ਹੈ ਜੀ। ਮੈਂ ਕਹਿੰਦਾ ਅਸੀਂ ਵੀ ਯੂਥ ਹੈ, ਸਾਡੀ ਵੀ ਉਮਰ, ਮੇਰੀ ਹੁਣ 34 35 ਕੁ ਸਾਲ ਦੀ ਉਮਰ ਹੈ, ਅਸੀਂ ਵੀ ਪੜ੍ਹੇ ਹਾਂ, ਅਸੀਂ ਵੀ ਵਧੀਆ ਕਰ ਰਹੇ ਹਾਂ, ਕਮਾ ਰਹੇ ਹਾਂ, ਘਰਦਿਆਂ ਨੂੰ ਦੇਖ ਰਹੇ ਹਾਂ। ਇਹਦਾ ਅਸੀਂ ਸਭ ਕੁਝ ਛੱਡ ਕੇ ਅਸੀਂ ਥੋੜ੍ਹੀ ਅਸੀਂ ਗੈਂਗਸਟਰ ਤਾਂ ਨਹੀਂ ਬਣੇ। ਬੰਦੇ ਕਿਉਂ ਸਾਡਾ ਯੂਥ ਇੱਕ ਈਜ਼ੀ ਰਸਤਾ ਚੁਣਦਾ ਹੈ?
ਪਰ ਲੱਗਦਾ ਨਹੀਂ ਕਿ ਇਹਦੇ ਵਿੱਚ ਜਿਹੜੇ ਪੰਜਾਬੀ ਗਾਣੇ ਨੇ, ਉਹ ਵੀ ਪੰਜਾਬੀ ਗਾਣੇ, ਫਿਲਮਾਂ ਨੇ, ਇਹਦਾ ਅਸਰ ਵੀ ਪੈ ਰਿਹਾ? ਹੁਣ ਗਾਣੇ ਵੀ ਕਹਿ ਰਹੇ ਕਿ ਹੁਣ ਵੱਖ-ਵੱਖ ਆਉਣ ਲੱਗ ਗਏ, ਕਰਨ ਔਜਲੇ ਦੇ ਗਾਣੇ ਤੇ ਵੀ ਵਿਵਾਦ ਕਾਫੀ ਹੋ।
ਸਰ, ਪਤਾ ਕੀ ਹੈ, ਜਿਹੜਾ ਗੀਤ ਹੈ ਨਾ, ਗੀਤ ਤਾਂ ਰੋਲ ਪਲੇ ਕਰਦੇ ਹੀ ਹੈ, ਪਰ ਇਹ ਨਹੀਂ ਕਿ ਇਹ ਗਾਣੇ ਅੱਜ ਕੱਲ੍ਹ ਦੇ ਹੀ ਆ ਰਹੇ ਨੇ। ਪਹਿਲਾਂ ਕੁਲਦੀਪ ਮਾਣਕ ਸਾਹਿਬ ਵੀ ਗਾਣੇ ਗਾਉਂਦੇ ਸੀਗੇ, ਉਸ ਟਾਈਮ ਤਾਂ ਇਹ ਦੌਰ ਨਹੀਂ ਚੱਲਦਾ ਸੀਗਾ। ਇਹ ਤਾਂ ਸਾਡੇ ਉੱਤੇ ਹੈ, ਤੁਸੀਂ ਉਸ ਗਾਣੇ ਨੂੰ ਕਿਸ ਵੇਵ 'ਚ ਲੈ ਕੇ ਜਾ ਰਹੇ ਹੋ, ਠੀਕ ਹੈ ਜੀ। ਇਹ ਅਸਲਾ, ਵੈਪਨ, ਇਹ ਪੰਜਾਬ ਦੇ ਬੰਦਿਆਂ ਨੂੰ ਅੱਜ ਦਾ ਥੋੜ੍ਹੀ ਸ਼ੌਕ ਹੈ, ਇਹ ਤਾਂ 50 60 ਸਾਲ, 70 ਸਾਲ ਪਹਿਲਾਂ ਦਾ ਸ਼ੌਕ ਹੈ। ਵੈਪਨ ਰੱਖਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਵੈਪਨ ਰੱਖ ਕੇ ਉਹਦਾ ਮਿਸਯੂਜ਼ ਕਰਨਾ ਮਾੜੀ ਗੱਲ ਹੈ ਤੇ ਆਪ ਦੀ ਸੋਚ ਗੰਦੀ ਕਰਨੀ ਮਾੜੀ ਗੱਲ ਹੈ ਜੀ। ਇਹ ਯੂਥ ਨੂੰ ਆਪਣੀ ਸੋਚ ਸੁਧਾਰਨੀ ਪੈਣੀ ਹੈ। ਹੁਣ ਜਿਹਨਾਂ ਦਾ ਦੇਖੋ ਜੀ, ਗੀਤਕਾਰ ਨੇ ਜਿਹੜੇ, ਉਹ ਤਾਂ ਵਿਚਾਰੇ ਗਾਣੇ ਗਾਉਂਗੇ ਹੀ।
ਕਰਨ ਔਜਲੇ ਦਾ ਗਾਣਾ ਆਇਆ ਇੱਕ MF gabhru, ਜਿਸ ਨੂੰ ਕਹਿੰਦੇ ਆ ਮਦਰ ਗੱਭਰੂ, ਉਹਦੇ ਤੇ ਵਿਵਾਦ ਕਾਫੀ ਹੋ ਰਿਹਾ ਔਰ ਕਾਨੂੰਨੀ ਤੌਰ ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਅਗਰ ਉਹਨਾਂ ਤੇ ਕੀ ਕਾਰਵਾਈ ਹੋ ਸਕਦੀ ਹੈ ਇਸ ਗਾਣੇ ਨੂੰ ਲੈ ਕੇ?
ਦੇਖੋ ਜੀ, karan aujla ਬਹੁਤ ਵੱਡਾ ਸਟਾਰ ਬਣ ਗਿਆ, ਪਰ ਇਹਦਾ ਮਤਲਬ ਇਹ ਨਹੀਂ ਕਿ ਇਹਦੀ ਸੋਚ ਖਰਾਬ ਹੋ ਗਈ ਹੈ। ਮੈਂ ਕਰਨ ਔਜਲੇ ਨੂੰ ਜੇ ਮੇਰਾ ਇੰਟਰਵਿਊ ਸੁਣੂਗਾ, ਇਹ ਕਹੂੰਗਾ ਕਿ ਬਾਈ ਜੀ, ਤੁਸੀਂ ਗਾਣੇ ਵਧੀਆ ਗਾਉਂਦੇ ਹੋ, ਪਰ ਇਹ ਮਦਰ ਫਕਿੰਗ ਗੱਭਰੂ ਕੀ ਹੈ? ਅੰਗਰੇਜ਼ੀ ਨੂੰ ਵੀ ਆਉਂਦੀ ਹੋਣੀ ਕਿ ਵੀ mother fucking, what is the meaning of mother fucking, ਹੈ ਨਾ? ਤੁਸੀਂ ਕਿਆ ਯੂਥ ਨੂੰ ਕੀ ਗਾਣਾ ਸਿਖਾ ਰਹੇ ਹੋ? ਤੇ ਹੁਣ ਬੰਦਾ ਹੁਣ ਘਰ ਦੇ ਸਾਹਮਣੇ ਮਦਰ ਫਕਿੰਗ ਗਾਣਾ ਸੁਣੂਗਾ ਤੇ ਘਰ ਦੇ ਕਹੂੰਗੇ ਨਹੀਂ ਆ ਕੀ ਮਾਂ ਭੈਣ ਦੀ ਗਾਲਾਂ ਕੱਢਦਾ ਇਹ। ਇਹਨੂੰ ਕੀ ਹੁੰਦਾ ਜੀ, ਜਦ ਸ਼ੋਹਰਤ ਆ ਜਾਂਦੀ ਹੈ, ਬੰਦੇ ਦੇ ਦਿਮਾਗ ਦੀ ਥੋੜ੍ਹੀ ਜਿਹੀ ਫਰਕ ਆ ਜਾਂਦਾ ਹੈ, ਜਿਹੜਾ ਹੁਣ ਮੈਨੂੰ ਕਰਨ ਔਜਲੇ ਦਾ ਲੱਗ ਰਿਹਾ। ਇਹ ਮਦਰ ਫਕਿੰਗ ਗੱਭਰੂ, ਇਹ ਬੜਾ ਦੇਖੋ ਜੀ ਗਲਤ ਹੈ, ਸਾਡੀ ਸੱਭਿਅਤਾ ਤੋਂ ਗਲਤ ਹੈ, ਅਬਿਊਜ਼ਿੰਗ ਲੈਂਗੁਏਜ ਹੈ, ਪਰਚਾ ਵੀ ਬਣਦਾ ਹੈ।
ਕਿਉਂ? ਕਿਉਂਕਿ ਤੁਸੀਂ ਸੁਸਾਇਟੀ 'ਚ ਗਲਤ ਸੰਦੇਸ਼ ਦੇ ਰਹੇ ਹੋ ਗਾਣੇ ਦੇ ਥਰੂ। ਬਾਕੀ ਗਾਣਾ ਠੀਕ ਹੈ, ਪਰ ਮਦਰ ਫਕਿੰਗ ਕਿਉਂ, ਤੁਸੀਂ ਗਾਲਾਂ ਕਿਉਂ ਕੱਢ ਰਹੇ ਹੋ ਗਾਣੇ 'ਚ? ਇਹ ਤਾਂ ਇਹਦੀ ਸੋਚ ਹੀ ਫਿਰ।
ਛੋਟੇ ਛੋਟੇ ਬੱਚੇ ਸੁਣਦੇ ਹੋਣੇ ਆ, 7 8 8 8 ਸਾਲ ਦੇ, ਉਹਨਾਂ ਨੂੰ ਤਾਂ ਮਤਲਬ ਵੀ ਨਹੀਂ ਪਤਾ ਹੋਣਾ ਉਹਦਾ, ਫਿਰ ਵੀ ਉਹ ਸੁਣਦੇ ਹੋਣੇ ਆ ਆਪਣੇ ਸੁਸਾਇਟੀ ਦੇ ਵਿੱਚ, ਫਰੈਂਡ ਸਰਕਲ ਦੇ ਵਿੱਚ ਗਾਣ।
ਬਿਲਕੁਲ ਜੀ, ਗਾਣਗੇ ਵੀ ਤੇ ਗੱਡੀਆਂ 'ਚ ਗੀਤ ਵੱਜਣੇ, ਘਰਾਂ 'ਚ ਗੀਤ ਵੱਜਣੇ ਆ। ਜਿਹੜੇ ਬੰਦੇ ਨੂੰ ਅੰਗਰੇਜ਼ੀ ਸਮਝ ਆਉਂਦੀ, ਉਹ ਕਹੂਗਾ ਕਿ ਆ ਕੀ ਲਾ ਕੇ ਘੁੰਮ ਰਿਹਾ ਮਦਰ ਫਕਿੰਗ। ਇਹ ਗਲਤ ਗੱਲ ਹੈ ਜੀ। ਕਰਨ ਔਜਲੇ ਨੂੰ ਸੋਚਣਾ ਚਾਹੀਦਾ, ਜੇ ਤੂੰ ਪੰਜਾਬ ਤੈਨੂੰ ਲਾਈਕ ਕਰਦਾ, ਜੇ ਤੈਨੂੰ ਇੰਡੀਆ ਲਾਈਕ ਕਰਦਾ, ਤਾਂ ਤੂੰ ਬਈ ਸੋਚ ਕੇ ਗਾਣੇ ਗਾ। ਅੱਜ ਤੱਕ ਇੰਨੇ ਗਾਣੇ ਗਾਏ, ਵਧੀਆ ਗਾਣੇ ਗਾਏ ਨੇ, ਇੱਦਾਂ ਨਹੀਂ ਕਿ ਮਾੜੇ ਗਾਣੇ ਗਾਉਂਦਾ, ਅਸੀਂ ਵੀ ਸੁਣਦੇ ਹਾਂ। ਬਟ ਇਹ ਜਿਹੜਾ ਹੁਣੇ ਹੁਣ ਮਦਰ ਫਕਿੰਗ ਗੱਭਰੂ ਗਾਣਾ ਗਾਏ, ਇਹ ਬਾਈ ਜੀ ਬੜਾ ਗੰਦਾ ਗਾਣਾ। ਇਹਨੇ ਲੈਂਗੁਏਜ ਸਹੀ ਯੂਜ਼ ਨਹੀਂ ਕੀਤੀ। ਆ ਮਦਰ ਫਕਿੰਗ ਦਾ ਮੀਨਿੰਗ ਇਹਨੂੰ ਪਤਾ ਹੋਣਾ ਜ਼ਿਆਦਾ ਵਧੀਆ, ਬਾਹਰ ਆਇਆ ਕੈਨੇਡਾ, ਇਹਨੂੰ ਜ਼ਿਆਦਾ ਪਤਾ ਮਦਰ ਫਕਿੰਗ ਦਾ ਮਤਲਬ ਕੀ ਹੁੰਦਾ। ਠੀਕ ਹੈ ਨਾ ਜੀ?
ਕੀ ਕੁਝ ਕਾਰਵਾਈ ਹੋ ਸਕਦੀ ਹੈ ਅਗਰ ਪਰਚਾ ਬਣਦਾ ਤਾਂ ਉਸ ਤੋਂ ਬਾਅਦ?
ਦੇਖੋ ਜੀ, ਪਰਚਾ ਤਾਂ ਬਥੇਰੇ ਕੱਟਦੇ ਨੇ, ਠੀਕ ਹੈ ਨਾ ਜੀ, ਬਥੇਰੇ ਬਥੇਰੇ ਬਣਦੇ ਨੇ। ਮਦਰ ਫਕਿੰਗ, ਅਬਿਊਸਿੰਗ ਲੈਂਗੁਏਜ, ਸਮਾਜ 'ਚ ਗਲਤ ਲੈਂਗੁਏਜ ਦਾ ਯੂਜ਼ ਕਰਨਾ, ਪਰਚੇ ਬਥੇਰੇ ਬਣਦੇ ਨੇ। ਹੁਣ ਇਹ ਵਧੀਆ ਕਿ ਵੀ ਸਮਝ ਜਾਵੇ ਤਾਂ ਠੀਕ ਹੈ, ਜਾਂ ਗਾਣਾ ਡਿਲੀਟ ਕਰੇ ਆਪਣਾ ਆਨਲਾਈਨ। ਗਾਣਾ ਤਾਂ ਕਿੱਥੇ ਡਿਲੀਟ ਕਰਨਾ, ਮਿਲੀਅਨਸ ਵਿਊ ਆ ਗਏ ਆ। ਮਾਫੀ ਮੰਗੇ ਬੰਦਿਆਂ ਤੋਂ ਕਿ ਵੀ ਜੀ ਮੇਰੇ ਤੋਂ ਗਲਤ ਹੋ ਗਿਆ, ਮੈਂ ਕੁਝ ਹੋਰ ਕਰਨਾ ਚਾਹੁੰਦਾ ਸੀਗਾ, ਪਰ ਇਹ ਗਲਤ ਮੈਂ ਸੁਸਾਇਟੀ ਨੂੰ ਮੈਸੇਜ ਦਿੱਤਾ।
ਆਪਣੇ ਪਿੰਡ ਦੀ ਕੰਧ ਦੇ ਉੱਤੇ ਇਹਨੇ MF gabhru ਲਿਖਵਾਇਆ, ਲੋਕੀ ਦੂਰ ਦੂਰ ਤੋਂ ਫੋਟੋਆਂ ਖਿਚਾ ਰਹੇ ਆ, ਬੱਚੇ ਉਹ ਗੀਤ ਗਾ ਰਹੇ ਆ ਉੱਥੇ ਹੀ ਬਹਿ ਕੇ ਕੰਧਾਂ ਦੇ ਉੱਤੇ। ਤੇ ਕੀ ਲੱਗਦਾ ਕਿ ਆਖਰ ਕੀ ਕੀ ਮੈਸੇਜ ਕੀ ਜਾ ਰਿਹਾ?
ਬਾਈ ਜੀ, ਬੱਚੇ ਹੁੰਦੇ ਕੱਚੇ, ਮਨ ਦੇ ਸੱਚੇ। ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਿ ਵੀ ਇਹਦਾ ਕਿਆ ਰੈਪਲੀਕੇਸ਼ਨ ਹੈ। ਬੱਚੇ ਨੇ ਦੇਖਾ karan aujla ਆਇਆ, ਫੋਟੋ ਖਿਚਾ ਲਾਂਗੇ, ਗੀਤ ਗਾ ਰਿਹਾ, ਪਰ ਉਹਨਾਂ ਨੂੰ ਥੋੜੀ ਪਤਾ ਪਿੰਡਾਂ ਦੇ ਬੰਦਿਆਂ ਨੂੰ ਕਿ ਮਦਰ ਫਕਿੰਗ ਦਾ ਮਤਲਬ ਕੀ ਹੈ। 200 ਬੰਦਿਆਂ 'ਚ ਸਿਰਫ 20 ਬੰਦਿਆਂ ਨੂੰ ਪਤਾ ਹੁੰਦਾ ਮਦਰ ਫਕਿੰਗ ਦਾ ਮਤਲਬ ਕੀ ਹੁੰਦਾ। ਜਿਹੜੇ ਬਾਕੀਆਂ ਨੂੰ ਨਹੀਂ ਪਤਾ ਮਦਰ ਫਕਿੰਗ ਦਾ ਮਤਲਬ ਕੀ ਹੈ, ਉਹ ਤਾਂ ਕਰਨ ਔਜਲੇ ਨੂੰ ਦੇਖ ਕੇ ਚਲੇ ਗਏ ਕਿ ਵੀ ਵੀਡੀਓ ਸ਼ੂਟ ਹੋ ਰਹੀ ਹੈ, ਫੋਟੋ ਖਿਚਾਈਏ। ਠੀਕ ਹੈ ਨਾ ਜੀ? ਇਹ ਹੈ। ਬਾਕੀ ਇਹਨੂੰ ਕਰਨ ਔਜਲੇ ਨੂੰ ਸੋਚਣਾ ਚਾਹੀਦਾ ਕਿ ਵੀ ਅੱਗੇ ਤੋਂ ਇਨ ਫਿਊਚਰ ਇਦਾਂ ਦਾ ਕੁਝ ਨਾ ਕੱਢੇ ਕਿ ਵੀ ਇਹਦੀ ਗਾਣੇ ਦੀ ਨਿੰਦਾ ਹੋਵੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਸਾਡੇ ਨਾਲ ਐਡਵੋਕੇਟ ਸਾਹਿਬ ਸੀਗੇ, ਤਮਾਮ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਔਰ ਸਾਰੇ ਮੁੱਦੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਅਤੇ ਮੇਰੇ ਸਹਿਯੋਗੀ ਬਲਵਿੰਦਰ ਆਰਿਆ ਨੂੰ ਦਿਓ ਇਜਾਜ਼ਤ, ਇਦਾਂ ਹੀ ਦੇਖਦੇ ਰਹੋ ਸਤਰੰਗ ਟੀਵੀ।